ਅੱਜ ਬਹੁਜਨ ਸਮਾਜ ਪਾਰਟੀ ਦੇ ਨੈਸ਼ਨਲ ਲੀਡਰ ਭੈਣ ਕੁਮਾਰੀ ਮਾਇਆਵਤੀ ਜੀ NAWANSHAHR ਦੇ ਵਿੱਚ ਅੱਜ ਪਹੁੰਚੇ ਹੈ। ਸਮੁੱਚੀ ਟੀਮ, ਸਮੁੱਚੇ ਵਰਕਰ, ਸਮੁੱਚੇ ਪੰਜਾਬ ਵੱਲੋਂ ਉਹਨਾਂ ਨੂੰ ਜੀ ਆਇਆਂ ਨੂੰ। ਸਾਰਿਆਂ ਨੂੰ ਪਤਾ ਹੀ ਹੈ ਕਿ ਲੋਕ ਸਭਾ ਚੁਣਾਵ ਜਿਹੜੇ ਚੱਲਦੇ ਆ, ਸ਼੍ਰੀ ਆਨੰਦਪੁਰ ਸਾਹਿਬ ਇੱਕ ਬਹੁਤ ਅਹਿਮ ਸੀਟ ਜਿਹੜੀ ਆ ਲੋਕ ਸਭਾ ਦੇ ਵਿੱਚ ਮੰਨੀ ਜਾਂਦੀ ਹੈ ਹਰ ਵਾਰ, ਕਿਉਂਕਿ ਉਹ ਖਾਲਸੇ ਦੀ ਜਨਮ ਧਰਤੀ ਆ। ਉਸ ਧਰਤੀ ਤੋਂ ਇਨਕਲਾਬ ਪੈਦਾ ਹੋਇਆ, ਉਸ ਧਰਤੀ ਤੋਂ ਗਰੀਬ ਮਜਲੂਮ ਦੀ ਰਾਖੀ ਵਾਸਤੇ ਫੌਜ ਤਿਆਰ ਹੋਈ, ਉਸ ਧਰਤੀ ਤੋਂ ਬੱਚੇ ਵਾਰ ਦਿੱਤੇ। ਕਿਹਦੇ ਲਈ? ਕਿ ਇਨ ਗਰੀਬ ਸਿੱਖਣ ਕੋ ਦੂੰ ਪਾਤਸ਼ਾਹੀ। ਉਸ ਕਨਸੈਪਟ ਨੂੰ ਸਮਝਾਉਣ ਵਾਸਤੇ, ਸਮਾਜ ਦੇ ਵਿੱਚ ਬਰਾਬਰਤਾ ਲਿਆਉਣ ਵਾਸਤੇ ਉਹ ਧਰਤੀ ਚੁਣੀ ਗਈ। ਉਸ ਧਰਤੀ ਤੇ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਨੇ ਇੱਕ ਕਨਸੈਪਟ ਜਿਹੜਾ ਹੈਗਾ ਹੈ ਮਨੁੱਖਤਾ ਦੇ ਬਰਾਬਰ ਕਰਨੇ ਵਾਸਤੇ, ਮਾਨਸ ਕੀ ਜਾਤ ਸਭੈ ਏਕੇ ਪਹਿਚਾਨਵੋ ਦਾ ਨਾਅਰਾ ਲਾ ਕੇ ਇੱਕ ਬਾਟੇ ਦੇ ਵਿੱਚ ਹਰ ਜਾਤ ਹਰ ਮਜ਼ਹਬ ਦੇ ਲੋਕਾਂ ਨੂੰ ਅੰਮ੍ਰਿਤ ਛਕਾ ਕੇ ਇੱਕ ਸਮਾਜ ਬਣਾ ਦਿੱਤਾ, ਜਾਤ ਪਾਤ ਖਤਮ ਕਰ ਦਿੱਤੀ। ਉਹ ਧਰਤੀ ਤਾਂ ਇਸ ਸੀਟ ਨੂੰ ਬਹੁਤ ਅਹਿਮ ਸੀਟ ਮੰਨਿਆ ਗਿਆ ਔਰ ਇਸ ਸੀਟ ਦੇ ਕਾਬਲ ਉਹੀ ਲੋਕ ਖੜ੍ਹ ਸਕਦੇ ਆ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਸੋਚ 'ਤੇ ਪਹਿਰਾ ਦੇ ਸਕਦੇ ਆ। ਅਸੀਂ ਬਹੁਤ ਖੁਸ਼ ਨਸੀਬ ਹੈ ਕਿ ਸਾਨੂੰ ਉਸ ਸੀਟ 'ਤੇ ਸਰਦਾਰ ਜਸਵੀਰ ਸਿੰਘ ਜੀ ਗੜ੍ਹੀ ਗੁਰਸਿੱਖ ਇਨਸਾਨ ਸਾਨੂੰ ਉਸ ਧਰਤੀ 'ਤੇ ਮਿਲਿਆ ਕਿ ਜਿਹੜਾ ਅੱਜ ਲੋਕ ਸਭਾ ਚੋਣ ਜਿਹੜਾ ਲੜ ਰਿਹਾ ਹੈ। ਇਹ ਉਹ ਪਾਰਟੀ ਹੈ ਜਿਹੜੀ ਗਰੀਬ ਮਜਲੂਮ ਦੀ ਰਾਖੀ ਦੇ ਹੱਕਾਂ ਵਾਸਤੇ ਲੜਦੀ ਹੈ। ਸਰਦਾਰ ਗੜ੍ਹੀ ਸਾਹਿਬ ਉਹਨਾਂ ਦਾ ਬਹੁਤ ਲੰਬਾ ਸੰਘਰਸ਼ ਹੈ ਪਛੜੇ ਵਰਗ ਨੂੰ, ਦਲਿਤ ਸਮਾਜ ਨੂੰ ਉੱਪਰ ਚੱਕਣ ਵਾਸਤੇ। ਹੁਣ ਜੇ ਅਸੀਂ ਦੂਜੀਆਂ ਪਾਰਟੀਆਂ ਦੀ ਗੱਲ ਲਈਏ ਤਾਂ ਸਿਆਸੀ ਪਾਰਟੀਆਂ ਹੋਰ ਵੀ ਆਪਣੇ ਕੈਂਡੀਡੇਟ ਮੈਦਾਨ ਦੇ ਵਿੱਚ ਲੈ ਕੇ ਆਈਆਂ, ਪਰ ਉਹ ਸਾਡੇ ਇਲਾਕੇ ਦੀ ਬਦਕਿਸਮਤੀ ਹੈ। ਸਾਡੇ ਸ਼੍ਰੀ ਆਨੰਦਪੁਰ ਸਾਹਿਬ ਲੋਕ ਸਭਾ ਜਿਹੜੀ ਸੀਟ ਹੈਗੀ ਆ, ਉਹਨੂੰ 9 ਵਿਧਾਨ ਸਭਾਵਾਂ ਪੈਂਦੀਆਂ ਹੈ।
ਦੇਸ਼ ਦੀਆਂ ਮੰਨੀਆਂ ਵਾ ਪਾਰਟੀਆਂ ਨੂੰ ਇਹਨਾਂ 9 ਵਿਧਾਨ ਸਭਾਵਾਂ ਵਿੱਚੋਂ ਸ਼੍ਰੀ ਆਨੰਦਪੁਰ ਸਾਹਿਬ ਵਾਸਤੇ ਲੋਕਲ ਲੀਡਰ ਨਹੀਂ ਮਿਲਿਆ। ਇਹਦਾ ਮਤਲਬ ਕਿਤੇ ਨਾ ਕਿਤੇ ਕਮੀ ਹੈ, ਕਿਉਂਕਿ ਲੋਕਲ ਜੇ ਕੋਈ ਬੰਦਾ ਸਾਡਾ ਲੀਡਰ ਬਣਦਾ ਹੈ ਤਾਂ ਉਹ ਆਪਣੇ ਖਿੱਤੇ ਨੂੰ, ਆਪਣੇ ਇਲਾਕੇ ਨੂੰ ਉਜਾੜੂਗਾ ਨਹੀਂ, ਆਪਣੇ ਇਲਾਕੇ ਨੂੰ ਖਾਊਂਗਾ ਨਹੀਂ, ਆਪਣੇ ਇਲਾਕੇ ਦਾ ਵਿਕਾਸ ਕਰੂੰਗਾ, ਕਿਉਂਕਿ ਉਹ ਲੋਕਾਂ ਦੇ ਵਿੱਚ ਜੰਮਿਆ ਹੈ, ਉੱਥੇ ਹੀ ਪਲਿਆ ਹੈ ਤੇ ਉੱਥੇ ਉਹਨੇ ਮੁੜ ਕੇ ਲੋਕਾਂ ਦੇ ਵਿੱਚ ਆਉਣਾ ਹੈ। ਜਿਹੜੇ ਬਾਹਰ ਤੇ ਲੀਡਰ ਆਏ ਹੈ, ਉਹਨਾਂ ਨੇ 5 ਸਾਲ ਸੱਤਾ ਦਾ ਜਿਹੜਾ ਹੈਗਾ ਹੈ ਪੂਰਾ ਨਜ਼ਾਰਾ ਲੈਣਾ ਹੈਗਾ ਹੈ। ਆਮ ਲੋਕਾਂ ਦੇ ਪੈਸੇ ਜਿਹੜੇ ਆਏ ਆ ਉਹ ਖਾਣੇ ਆ ਤੇ ਮੁੜ ਕੇ ਕਿਸੇ ਨੇ ਵੀ ਮੂੰਹ ਨਹੀਂ ਦੱਸਣਾ 5 ਸਾਲ ਬਾਅਦ, ਕਿਉਂਕਿ 5 ਸਾਲ ਬਾਅਦ ਕੋਈ ਇਲੈਕਸ਼ਨ ਲੜਨ ਨਹੀਂ ਆਉਂਦਾ ਸਾਡੇ ਆਨੰਦਪੁਰ ਸਾਹਿਬ ਨੂੰ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਲੋਕਾਂ ਨੇ ਜਵਾਬ ਮੰਗਣੇ ਆ ਤੁਹਾਡੇ ਕੋਲੋਂ। ਅੱਜ ਅਸੀਂ ਅਪੀਲ ਕਰਦੇ ਹਾਂ ਸਭ ਤੋਂ ਪਹਿਲਾਂ ਤਾਂ ਪਛੜੇ ਵਰਗ ਨੂੰ, ਐਸਸੀ ਸਮਾਜ ਨੂੰ, ਕਿ ਸਾਡਾ ਭਾਈਚਾਰਕ ਸਾਂਝ ਔਰ ਸਾਡੇ ਭਾਈਚਾਰੇ ਚੋਂ ਸਰਦਾਰ ਜਸਵੀਰ ਸਿੰਘ ਗੜ੍ਹੀ ਵੱਡੀਆਂ ਧਿਰਾਂ ਪੂੰਜੀਵਾਦੀ ਲੋਕਾਂ ਦੇ ਵਿਰੁੱਧ ਖੜਾ ਹੈ ਤੇ ਸਾਡਾ ਨਿੱਜੀ ਫਰਜ਼ ਅੱਜ ਬਣਦਾ ਹੈ ਕਿ ਅਸੀਂ ਆਪਣੇ ਭਰਾ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਲੰਬੀ ਲੀਡ ਲੈ ਕੇ ਜਿਹੜੀ ਹੈ ਜਿੱਤ ਕੇ ਅੱਜ ਇਹਨਾਂ ਨੂੰ ਲੋਕ ਸਭਾ ਦੇ ਵਿੱਚ ਭੇਜੀਏ। ਇਹਦੇ ਨਾਲ ਹੋਣਾ ਕੀ ਆ ਕਿ ਜਿਹੜੇ ਸਾਡੇ ਲੋਕਾਂ ਦਾ ਪੈਸਾ ਹੈ, ਸਾਡੇ ਗਰੀਬ ਲੋਕਾਂ ਦਾ ਪੈਸਾ ਗਰੀਬ ਲੋਕਾਂ ਦੇ ਵਿੱਚ ਲੱਗਣਾ ਹੈ। ਔਰ ਪੰਜਾਬ ਦੀ ਸੱਤਾ ਦੇ ਵਿੱਚ ਅੱਜ ਵੀ ਚਾਹੇ ਕੋਈ ਲੀਡਰ ਛੋਟੀ ਜਾਤ ਦਾ ਉੱਠ ਕੇ ਮਿਨਿਸਟਰ ਵੀ ਬਣ ਗਿਆ, ਉਹਨੂੰ ਵੀ ਪੈਰ ਦੀਆਂ ਜੁੱਤੀਆਂ ਕਹਿ ਕੇ ਸਨਮਾਨ ਕੀਤਾ ਜਾਂਦਾ ਉਹਦਾ ਅੱਜ ਵੀ। ਸੋ ਅਸੀਂ ਇਹ ਬੇਨਤੀ ਕਰਦੇ ਹਾਂ ਹਰ ਇੱਕ ਸਮਾਜ ਨੂੰ ਕਿ ਇਸ ਮਨੂਵਾਦੀ ਸੋਚ ਚੋਂ ਨਿਕਲ ਕੇ ਕਿਸੇ ਚੰਗੇ ਲੀਡਰ ਦੀ ਬਾਂਹ ਫੜੀਏ ਤਾਂ ਕਿ ਸਾਡੇ ਇਲਾਕੇ ਦਾ, ਸਾਡੇ ਪੰਜਾਬ ਦਾ ਭਲਾ ਹੋ ਸਕੇ। ਸੋ ਇੰਨੀਆਂ ਕੁ ਸਾਡੀਆਂ ਬੇਨਤੀਆਂ ਪ੍ਰਵਾਨ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਭੀਮ, ਜੈ ਭਾਰਤ।